C M face announce ਕਰਨਾ ਚਾਹੀਦਾ ਕਾਂਗਰਸ ਪਾਰਟੀ ਨੂੰ ਸਤਾਈ ਦੇ ਵਿੱਚ ਜਾਂ ਵਿਦਆਊਟ C M face ਤੋਂ ਲੜਨਾ ਚਾਹੀਦਾ?
ਮੇਰਾ ਨਹੀਂ, ਮੈਨੂੰ ਲੱਗਦਾ ਵਾ ਕਿ ਵੈਸੇ ਤੁਸੀਂ ਦੇਖੋਗੇ, ਨਾਰਮਲੀ ਕਾਂਗਰਸ ਪਾਰਟੀ ਕਿਸੇ ਫੇਸ ਨੂੰ ਅਨਾਉਂਸ ਕਰਦੇ ਨਹੀਂਗੇ, ਓਨਲੀ ਅੰਡਰ ਸਪੈਸ਼ਲ ਸਰਕਮਸਟੈਂਸਸ, ਜਿਵੇਂ ਕਿ ਲੈਟਸ ਸੇ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਵੱਡਾ ਗਰੁੱਪ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਕਾਫੀ ਜਾ ਕੇ ਉੱਥੇ ਦਿੱਲੀ ਮੋਟੀਵੇਟ ਕੀਤਾ ਤੇ ਉਹਨਾਂ ਨੇ ਅਮਰਿੰਦਰ ਸਿੰਘ ਨੂੰ ਚੀਫ ਮਿਨਿਸਟਰ ਦਾ ਫੇਸ ਐਲਾਨ ਕਰਤਾ।
ਹੂੰ ਹੂੰ ਜੀ ਹੂੰ ਹੂੰ ਬਾਈ ਦੇ ਵਿੱਚ ਵੀ ਲਗਭਗ।
ਹੋਰ ਸਟੇਟਾਂ ਵਿੱਚ ਵੀ ਕੀਤਾ ਹੋਊਗਾ, ਬਟ ਮੈਨੂੰ ਲੱਗਦਾ ਕਿ ਜਿਵੇਂ ਕਿ ਹਲੇ ਇਸ ਵੇਲੇ ਸਾਡੇ ਆਪਸ ਵਿੱਚ ਥੋੜੀ ਜੀ ਡਿਫਰੈਂਸ ਆਫ ਓਪੀਨੀਅਨ ਵਗੈਰਾ ਹੈਗੇ ਨੇ, ਤਾਂ ਹੋ ਸਕਦਾ ਕਿ ਇਸ ਟੈਨਿਓਰ ਵਿੱਚ ਕੋਈ ਇਦਾਂ ਦੀ ਗੱਲ ਸ਼ਾਇਦ ਨਾ ਕਰੇ ਪਾਰਟੀ।
ਹੂੰ
ਬਾਕੀ ਲਾਗੇ ਜਾ ਕੇ ਪਤਾ ਨਹੀਂ ਹੁੰਦਾ ਕੋਈ ਪਾਰਟੀ ਦਾ ਕੀ ਫੈਸਲਾ ਹੋਵੇ।
ਹੂੰ ਨਹੀਂ ਨਹੀਂ ਤੁਹਾਡੇ ਪਰਸਨਲੀ ਮੈਂ ਤਜਰਬੇ ਦੇ ਨਾਲ ਪੁੱਛਦਾ ਵੀ ਕਰਨਾ ਚਾਹੀਦਾ?
Actually, it is always better to have some face in clarity, ਕਿਉਂਕਿ ਅੱਜ ਦੇਸ਼ ਵਿੱਚ ਜਾਂ ਵਰਲਡ ਵਿੱਚ
ਹੂੰ okay. ਹੂੰ
ਪਰਸਨੈਲਿਟੀ ਓਰੀਐਂਟਡ ਪੋਲਿਟਿਕਸ ਘੁੰਮ ਰਹੀ ਹੈ।
ਹੂੰ
ਤੁਸੀਂ ਦੇਖੋਗੇ ਬੀਜੇਪੀ ਵੀ ਤਾਂ ਮੋਦੀ ਨੂੰ ਲੈ ਕੇ ਆਉਂਦੀ ਨਾ, ਜਾਂ ਕੋਈ ਹੋਰ ਦੂਸਰੀਆਂ ਪਾਰਟੀਆਂ ਵੀ ਇੱਕ ਚਿਹਰਾ ਪੇਸ਼ ਕਰਦੀਆਂ।
ਜੀ, ਹੂੰ ਹੂੰ।
ਕਿਤੇ ਵੀ ਇਲੈਕਸ਼ਨ ਹੁੰਦੀ, ਜਿਵੇਂ ਬਿਹਾਰ 'ਚ ਹੋਈ।